ਮਟਰ ਪਨੀਰ ਤੇ ਦਾਲ ਮੱਖਣੀ ਜੀ, ਦਾਲ ਮੱਖਣੀ ਤੇ ਪਨੀਰ ਦਾ ਲੰਗਰ ਛਕੋ ਜੀ।
ਨਾਰੇ ਲਾਈ ਜਾਂਦੇ ਸੀ ਮਟਰ ਪਨੀਰ ਦਾਲ, ਕੀ ਸੀ ਇੱਥੇ ਹੁਣ?
ਮਟਰ ਪਨੀਰ ਚੱਲੀ ਜਾਂਦਾ ਜੀ, ਦਾਲ ਮੱਖਣੀ ਚੱਲੀ ਜਾਂਦੀ ਹੈ, ਪੀਜੇ ਚੱਲੀ ਜਾਂਦੇ ਆ, ਬਰਗਰ ਚੱਲੀ ਜਾਂਦੇ ਆ, ਬਦਾਮਾਂ ਦੇ ਲੰਗਰ ਚੱਲੀ ਜਾਂਦੇ ਆ, ਲੱਸੀ ਦਾ ਲੰਗਰ ਚੱਲੀ ਜਾਂਦਾ ਹੈ ਜੀ। ਅਸੀਂ ਤਾਂ ਖੁੱਲਾ ਸੱਦਾ ਦਿੱਤਾ ਹੋਇਆ ਜੀ, ਬਾਹਰੋਂ ਜਿਹੜਾ ਮਰਜ਼ੀ ਆਵੇ ਲੰਗਰ ਛਕੇ, ਸਟੂਡੈਂਟ ਹੋਵੇ, ਜੌਬ ਕਰਦਾ ਹੋਵੇ, ਮੁਲਾਜ਼ਮ ਹੈ। ਇਹ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਨੇ ਭਰਾ ਸਾਡੇ, ਇਹ ਵੀ ਛਕਦੇ ਆ, ਅਥਾਰਟੀ ਆ ਉਹ ਵੀ ਛਕਦੀ ਹੈ ਜੀ, ਸਟੂਡੈਂਟ ਹੈ, ਹੋਸਟਲਰ ਹੈ, ਸਾਰੀਆਂ ਜਿੰਨੇ ਵੀ ਸਾਰੀ ਜਥੇਬੰਦੀਆਂ ਸਾਰੇ ਲੰਗਰ ਛਕਦੇ ਆ ਜੀ ਇੱਥੇ। ਅਸੀਂ ਉਹਨਾਂ ਨੂੰ ਇਹੀ ਕਹਿੰਦੇ ਆ, ਡਾਂਗਾ ਬਾਅਦ ਚ ਮਾਰ ਲਓ, ਪਹਿਲਾਂ ਤੁਸੀਂ ਲੰਗਰ ਹੀ ਛਕ ਲਓ ਜੀ ਸਾਡਾ। ਇੱਥੇ ਕਹਿੰਦੇ ਆ ਬਦਾਮ ਛਕ ਲਓ, ਲੰਗਰ ਛੱਡੋ, ਰੋਟੀ ਪਾਣੀ ਛੱਡੋ, ਤੁਸੀਂ ਬਦਾਮ ਛਕੋ, ਲੱਸੀ ਪੀਓ, ਪੀਜੇ ਖਾਓ, ਬਰਗਰ ਖਾਓ।
ਵੀਸੀ ਸਾਹਿਬ ਆਪੇ ਆ ਜਾਣ, ਉਹਨਾਂ ਨੂੰ ਵੀ ਛਕਾਓ।
ਲੰਗਰ ਛਕੋ, ਲੰਗਰ ਤੋਂ ਕਿਸੇ ਨੂੰ ਨਾ ਨਹੀਂ ਹੈ, ਲੰਗਰ ਤੋਂ ਕਾਹਦੀ ਨਾ ਹੈ ਜੀ, ਲੰਗਰ ਸਾਰਿਆਂ ਦਾ ਹੀ ਹੈ। ਪਰ ਵੀਸੀ ਸਾਹਿਬ ਨੂੰ ਰਿਕੁਐਸਟ ਹੈ ਕਿ ਛੇਤੀ ਤੋਂ ਛੇਤੀ senate ਦਾ ਸ਼ਡਿਊਲ ਜਾਰੀ ਕਰਨ, ਸਾਡੇ ਨਾਲ ਲੰਗਰ ਛਕਣ, ਬਦਾਮ ਖਾਣ, ਇੱਥੇ ਆ ਕੇ ਪੀਜੇ ਖਾਣ, ਚਾਹ ਪੀਣ ਸਾਡੇ ਨਾਲ ਸਟੂਡੈਂਟ ਸੈਂਟਰ ਤੇ।
ਨੌਜਵਾਨਾਂ ਨੂੰ ਤਾਂ ਕਹਿ ਦਿੰਦੇ ਆ ਬਈ ਤੱਤੇ ਚੱਲਦੇ ਨੌਜਵਾਨ ਇਦਾਂ, ਇਹਨਾਂ ਦਾ ਖੂਨ ਗਰਮ ਹੁੰਦਾ। ਤੁਸੀਂ ਕਹਿੰਦੇ ਸਟੂਡੈਂਟ ਸੈਂਟਰ ਤੇ ਬਹਿ ਕੇ ਸਾਡੇ ਨਾਲ ਚਾਹ ਚੂ ਪੀਓ, ਤੁਸੀਂ ਤਾਂ ਬਹੁਤ ਮਿੱਠੀਆਂ ਗੱਲਾਂ ਕਰ ਰਹੇ ਹੋ।
ਜਿਹੜੀ ਚੀਜ਼ ਸਾਡੇ ਖਿਲਾਫ ਹੈ ਜੀ, ਉਹਦੇ ਲਈ ਖੂਨ ਤੱਤਾ ਹੈ, ਮਾੜੀਆਂ ਚੀਜ਼ਾਂ ਲਈ ਸਾਡਾ ਖੂਨ ਤੱਤਾ ਹੈ। ਜੇ ਕੋਈ ਸਾਡੇ ਹੱਕਾਂ ਤੇ ਡਾਕਾ ਮਾਰੂਗਾ ਤਾਂ ਸਾਡਾ ਖੂਨ ਗਰਮ ਹੀ ਰਹਿਣਾ ਜੀ, ਉਬਾਲੇ ਵੀ ਮਾਰ ਸਕਦਾ ਹੈ।
ਕਿੰਨਾ ਦੁੱਧ ਲੈ ਕੇ ਆਉਂਦੇ ਹੋ?
50 ਕਿਲੋ ਜੀ।
ਰੋਜ਼?
ਡੇਲੀ ਜੀ, ਡੇਲੀ।
ਇਹ ਅਸੀਂ ਹੁਣ ਉਬਾਲ ਲੈਂਦੇ ਆ ਜੀ, ਫਿਰ ਸਵੇਰੇ ਕੰਮ 'ਚ ਆ ਜਾਂਦਾ, ਨਹੀਂ ਅਸੀਂ ਚਾਹ ਵੀ ਬਣਾ ਲੈਂਦੇ ਆ, ਉਹਦੀ ਕੌਫੀ ਵੀ ਬਣਾ ਲੈਂਦੇ ਆ। ਹਾਂਜੀ।
ਡੇਲੀ ਦਾ 2 ਕੁਆਂਟਲ ਦੇ ਆਸ-ਪਾਸ ਦੁੱਧ ਲੱਗ ਜਾਂਦਾ।
ਤੁਸੀਂ ਸਟੂਡੈਂਟਸ ਦੇ ਇੱਥੇ ਕਿਉਂ ਪਾਇਆ ਹਿੱਸਾ? ਮਤਲਬ ਕੋਈ ਬੰਦਾ ਇਹ ਸੋਚਦਾ ਬੰਦਾ ਵੀ ਉੱਥੇ ਗੁਰੂ ਘਰ ਦੇ ਦਈਏ, ਐਂ ਕਰੀਏ ਕਿ ਮੰਦਰ ਮਸਜਿਦ ਉੱਥੇ ਦੇ।
ਯੂਨੀਵਰਸਿਟੀ ਹੈ ਜੀ, ਇਹ ਹੈ ਤਾਂ ਆਪਣੇ ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਹੋਈ ਨਾ ਜੀ, ਹੁਣ ਉਹ ਆਪਣੇ ਬੱਚੇ ਹੀ ਪੜ੍ਹਦੇ ਨੇ।
ਵੀ ਜੋ ਲੋਕ ਆਪਣੇ ਹੱਕਾਂ ਦੇ ਲਈ ਅੱਜ ਲੜ ਰਹੇ ਨੇ, ਲੋਕਾਂ ਨੂੰ ਵੀ ਪਤਾ ਹੈ ਵੀ ਇਹ ਲੜਾਈ ਸਹੀ ਲੜਾਈ ਹੈ, ਇਸ ਕਰਕੇ ਲੋਕ ਸਾਥ ਦਿੰਦੇ ਨੇ। ਲੋਕਾਂ ਨੂੰ ਪਤਾ ਹੁੰਦਾ ਵੀ ਕੌਣ ਉਹਨਾਂ ਦੇ ਹੱਕਾਂ ਦੇ ਲਈ ਬੋਲ ਰਿਹਾ ਤੇ ਕੌਣ ਉਹਨਾਂ ਦੇ ਖਿਲਾਫ ਖੜ ਰਿਹਾ।
ਇਹਨਾਂ ਨੇ ਭੱਠੀਆਂ ਵੀ ਲਾ ਕੇ ਦਿੱਤੀਆਂ ਸਾਨੂੰ, ਕੋਈ ਇਹ ਕਹਿੰਦੇ ਆ ਜੋ ਮਰਜ਼ੀ ਚਾਹੀਦਾ ਉਹ ਦੇ ਦਿਓ ਸਾਨੂੰ।
ਪਿੰਡ ਦੀ ਵੇਲ ਦੇ ਵਿੱਚੋਂ ਭਾਂਡੇ ਜਿੱਦਾਂ ਹੈ।
ਹਾਂਜੀ, ਭਾਂਡੇ ਆਏ ਵੀ ਆਪਣੇ ਪਹਿਲੇ ਦਿਨ ਤੋਂ ਜੀ। ਹਾਂਜੀ ਹਾਂ, ਭੱਠੀਆਂ, ਭਾਂਡੇ, ਥਾਲ, ਗਲਾਸ, ਸਾਰਾ ਕੁਛ ਹੈ ਜੀ।
Panjab university ਦੇ ਵਿੱਚ senate ਦੀਆਂ ਚੋਣਾਂ ਕਰਾਉਣ ਨੂੰ ਲੈ ਕੇ ਮੋਰਚਾ ਚੱਲ ਰਿਹਾ, ਵਿਦਿਆਰਥੀ ਧਰਨੇ ਦੇ ਉੱਤੇ ਬੈਠੇ ਆ। ਪਰ ਜਦੋਂ ਪੰਜਾਬ ਦੇ ਵਿੱਚ ਪ੍ਰੋਟੈਸਟ ਦੀ ਗੱਲ ਆਉਂਦੀ ਆ ਤਾਂ ਉਹ ਬਾਕੀ ਖਿੱਤਿਆਂ ਦੇ ਵਿੱਚ ਚੱਲ ਰਹੇ ਪ੍ਰੋਟੈਸਟ ਦੇ ਨਾਲੋਂ ਵੱਖਰਾ ਹੁੰਦਾ, ਕਿਉਂਕਿ ਇਹਦੇ ਵਿੱਚ ਉਹ ਪੰਜਾਬੀਅਤ ਦੇ ਰੰਗ ਦੇਖਣ ਨੂੰ ਮਿਲਦੇ ਆ। ਤੇ ਉਹ ਪੰਜਾਬੀਅਤ ਦੇ ਰੰਗ ਕੀ ਹੈ, ਤੁਹਾਨੂੰ ਉਹ ਇਸ ਯੂਨੀਵਰਸਿਟੀ ਦੇ ਮੋਰਚੇ ਦੇ ਵਿੱਚੋਂ ਦਿਖਾਉਂਦੇ ਆ। ਮੋਰਚਾ ਲੱਗਿਆ ਹੋਇਆ senate ਬਚਾਓ ਮੋਰਚਾ। ਯੂਨੀਵਰਸਿਟੀ ਦੇ ਵਿੱਚ ਤੁਸੀਂ ਇਸ ਸਮੇਂ ਮਾਹੌਲ ਦੇਖ ਰਹੇ ਹੋ, ਸ਼ਾਮ ਦੇ 8:15 ਦਾ ਮਾਹੌਲ ਹੈ। ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਇਸ ਮੋਰਚੇ ਦੇ ਵਿੱਚ ਖਚਾ ਖੱਚ ਭਰੇ ਹੋਏ ਆ। ਤੇ ਤੁਸੀਂ ਦੇਖੋ ਕਿ ਵਿਦਿਆਰਥੀਆਂ ਦੇ ਮੋਰਚੇ ਦੇ ਵਿੱਚ, ਪਹਿਲਾਂ ਮੈਂ ਇੱਧਰੋਂ ਤੁਹਾਨੂੰ ਦਿਖਾ ਦਾਂ, ਬਰਤਨਾਂ ਦੀ ਸੇਵਾ ਚੱਲ ਰਹੀ ਹੈ।
ਤੇ ਬਰਤਨ ਤਾਂ ਹੀ ਆਏ ਜੇ ਇੱਥੇ ਲੰਗਰ ਚੱਲ ਰਿਹਾ। ਤਾਂ ਲੰਗਰ ਦੂਜੇ ਪਾਸੇ ਲੰਗਰ ਵਰਤਾਇਆ ਜਾ ਰਿਹਾ, ਇੱਕ ਪਾਸੇ ਚੁੱਲ੍ਹੇ ਤਪ ਰਹੇ ਆ, ਵਿਦਿਆਰਥੀ ਲੰਗਰ ਛਕ ਰਹੇ ਆ। ਸੋ ਇਹ ਮੋਰਚੇ ਦੇ ਵਿੱਚ ਮਾਹੌਲ ਜਿਹੜਾ ਹੈਗਾ ਪੂਰਾ ਬਣਿਆ ਹੋਇਆ। ਕਿਵੇਂ ਹੋ, ਠੀਕ ਹੋ ਜੀ?
ਵਧੀਆ ਜੀ, ਵਧੀਆ।
ਲੰਗਰ ਚੱਲ ਰਿਹਾ ਮੋਰਚੇ ਦੇ ਵਿੱਚ, ਖੁੱਲ੍ਹਾ ਇਸੇ ਤਰ੍ਹਾਂ ਚੱਲਦਾ?
ਬਿਲਕੁਲ ਹਾਂਜੀ। ਬਿਲਕੁਲ ਹਾਂਜੀ, ਰੋਜ਼ ਇਸ ਤਰ੍ਹਾਂ ਹੀ ਚੱਲਦਾ, ਦੁਪਹਿਰੇ ਵੀ ਤੇ ਰਾਤੀ ਵੀ।
ਪੰਜਾਬ ਦੇ ਮੋਰਚਿਆਂ ਦੀ ਮੈਂ ਹੁਣੇ ਗੱਲ ਕੀਤੀ ਵੀ ਇਹ ਖਾਸੀਅਤ ਆ, ਭਾਵੇਂ ਕੋਈ ਵੀ ਮੋਰਚਾ ਲੱਗੇ, ਕੋਈ ਪ੍ਰੋਟੈਸਟ ਹੋਵੇ, ਪੰਜਾਬੀਅਤ ਦੇ ਜਿਹੜੇ ਚਿੰਨ੍ਹ ਜਾਂ ਰੰਗ ਆ ਇਹ ਆਪੇ ਆ ਜਾਂਦੇ ਵਿੱਚ।
ਬਿਲਕੁਲ, ਤੁਸੀਂ ਦੇਖੋ ਹੁਣ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਲੋਕ ਨੇ ਉਹ ਇੱਥੇ ਸੇਵਾ ਕਰਨ ਆ ਰਹੇ ਨੇ, ਇੱਥੇ ਮੋਰਚੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਇਹ ਮੋਰਚਾ ਆਪਣੀ ਪੂਰੀ ਚੜ੍ਹਦੀ ਕਲਾ ਵਿੱਚ ਹੈ। ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਜਾ ਰਹੇ ਹਾਂ। ਅਸੀਂ ਅਗਲੀ ਕਾਲ ਵੀ ਦਿੱਤੀ ਹੈ, 26 ਤਰੀਕ ਨੂੰ ਅਸੀਂ ਯੂਨੀਵਰਸਿਟੀ ਬੰਦ ਕਰ ਰਹੇ ਹਾਂ ਤੇ ਉਹਦੇ ਤੋਂ ਬਾਅਦ ਅਸੀਂ ਅਗਲੀ ਕਾਲ ਦੇਵਾਂਗੇ ਵੀ ਅਸੀਂ ਚੰਡੀਗੜ੍ਹ ਦੇ ਭਾਜਪਾ ਦਫ਼ਤਰ ਦਾ ਘਿਰਾਓ ਵੀ ਕਰਾਂਗੇ ਤੇ ਉਹਦੇ ਵਿੱਚ ਵੀ ਦੇਖੋ ਵੀ ਵੱਧ ਚੜ੍ਹ ਕੇ ਲੋਕ ਸ਼ਮੂਲੀਅਤ ਕਰ ਰਹੇ ਨੇ। ਇੱਥੇ ਤੁਸੀਂ ਵਿਦਿਆਰਥੀਆਂ ਦੀ ਗਿਣਤੀ ਦੇਖੋ ਕਿੰਨੀ ਜ਼ਿਆਦਾ ਹੈ ਤੇ ਉਸ ਪਾਸੇ ਵੀ ਦੇਖੋ, ਇਹ ਤਾਂ ਅੱਧੇ ਵਿਦਿਆਰਥੀ ਵੀ ਹੈਗੇ ਜਿਹੜੇ ਆਏ ਹੋਏ ਨੇ। ਤਾਂ ਇਸ ਕਰਕੇ ਅਸੀਂ ਉਦੋਂ ਤੱਕ ਲੜਾਂਗੇ ਜਦ ਤੱਕ ਆਪਣੀ ਜਿੱਤ ਨਹੀਂ ਹੋ ਜਾਂਦੀ ਤੇ ਆਪਣਾ ਪੂਰਾ ਸੰਘਰਸ਼ ਵਧੀਆ ਚੱਲ ਰਿਹਾ।
ਰੋਟੀ ਸਭ ਤੋਂ ਜ਼ਰੂਰੀ ਲੋੜ ਆ ਮਨੁੱਖ ਦੀ, ਰੋਟੀ ਕੱਪੜਾ ਮਕਾਨ ਵਿੱਚ ਰੋਟੀ ਬਹੁਤ ਅਹਿਮ ਆ ਤੇ ਰੋਟੀ ਜਿਹੜੀ ਹੈਗੀ ਇੱਥੇ ਬੜੀ ਉਹਦੇ ਨਾਲ ਚੱਲ ਰਹੀ ਆ, ਖੁੱਲ੍ਹੀ ਚੱਲ ਰਹੀ ਆ। ਇਹੀ ਚੀਜ਼ ਆ ਜਿਹੜੀ ਸਾਨੂੰ ਮੋਰਚੇ ਲਾਉਣ ਦੇ ਲਈ ਪ੍ਰੇਰਣਾ ਦਿੰਦੀ ਆ, ਜਾਂ ਕਹਿ ਲਓ ਵੀ ਜਿਹਦੇ 'ਚ ਕੋਈ ਪਰਵਾਹ ਨਹੀਂ ਰਹਿੰਦੀ ਵੀ ਭੁੱਖੇ ਤਾਂ ਮਰਨ ਨਹੀਂ ਲੱਗੇ।
ਬਿਲਕੁਲ, ਤੁਸੀਂ ਦੇਖੋ ਵੀ ਜਦੋਂ ਲੋਕ ਸੰਘਰਸ਼ ਕਰਦੇ ਨੇ ਤਾਂ ਇੱਕ ਭਰੋਸਾ ਹੁੰਦਾ ਵੀ ਲੋਕ ਤੁਹਾਨੂੰ ਭੁੱਖੇ ਨਹੀਂ ਮਰਨ ਦੇਣਗੇ, ਵੀ ਜੋ ਲੋਕ ਆਪਣੇ ਹੱਕਾਂ ਦੇ ਲਈ ਅੱਜ ਲੜ ਰਹੇ ਨੇ, ਲੋਕਾਂ ਨੂੰ ਵੀ ਪਤਾ ਵੀ ਇਹ ਲੜਾਈ ਸਹੀ ਲੜਾਈ ਹੈ, ਇਸ ਕਰਕੇ ਲੋਕ ਸਾਥ ਦਿੰਦੇ ਨੇ। ਲੋਕਾਂ ਨੂੰ ਪਤਾ ਹੁੰਦਾ ਵੀ ਕੌਣ ਉਹਨਾਂ ਦੇ ਹੱਕਾਂ ਦੇ ਲਈ ਬੋਲ ਰਿਹਾ ਤੇ ਕੌਣ ਉਹਨਾਂ ਦੇ ਖਿਲਾਫ ਖੜ ਰਿਹਾ। ਇਸ ਕਰਕੇ ਲੋਕਾਂ ਦੇ ਵਿੱਚ ਅੱਜ ਇੱਕ ਬਹੁਤ ਵੱਡੇ ਪੱਧਰ ਤੇ ਸਾਨੂੰ ਪਤਾ ਹੈ ਵੀ ਇੱਕ ਹਮਾਇਤ ਦੀ ਆਵਾਜ਼ ਆਈ ਹੈ, ਉਹਨਾਂ ਨੇ ਆਪਣੀ ਆਵਾਜ਼ ਬੁਲੰਦ ਕੀਤੀ ਤੇ ਸਿਰਫ senate ਦੇ ਮਸਲੇ ਨੂੰ ਲੈ ਕੇ ਨਹੀਂ, panjab university ਦੀ ਜਿਹੜੀ ਇੱਕ ਦਾਅਵੇਦਾਰੀ ਹੈਗੀ ਜਿਹੜੀ ਪੰਜਾਬ ਦੀ ਹੈ, ਇੱਕ ਚੰਡੀਗੜ੍ਹ ਦੀ ਜਿਹੜੀ ਦਾਅਵੇਦਾਰੀ ਹੈ ਨਾ, ਹੁਣ ਦੇਖੋ ਵੀ ਸਰਕਾਰਾਂ ਵੀ BBMB ਦੀ ਗੱਲਾਂ ਕਰਨ ਲੱਗ ਗਈਆਂ ਨੇ, ਚੰਡੀਗੜ੍ਹ ਦੀ ਗੱਲ ਕਰਨ ਲੱਗ ਗਏ ਨੇ ਤੇ ਚਲੋ ਵੀ ਦੂਜੀਆਂ ਸਰਕਾਰਾਂ ਨੇ ਯਾਰ, ਕੇਂਦਰ ਸਰਕਾਰ ਨੇ ਦੇਖੋ ਵੀ ਮੋੜਵੇਂ ਜਵਾਬ ਵੀ ਦਿੱਤੇ ਨੇ, ਪਰ ਇੱਕ ਗੱਲ ਛਿੜੀ ਹੈ, ਉਹ ਇਸ ਕੈਂਪਸ ਤੋਂ ਇਸ ਧਰਨੇ ਤੋਂ ਸ਼ੁਰੂ ਹੋਈ ਹੈ ਵੀ ਜਿਹੜੀ ਇੱਕ ਪੰਜਾਬ ਦੀ ਤੁਸੀਂ ਕਹਿ ਲਓ ਵੀ ਇੱਕ ਦਾਅਵੇਦਾਰੀ ਹੈ, ਨੁਮਾਇੰਦਗੀ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਹੋਈ ਤਾਂ ਇੱਥੋਂ ਦੇ ਵਿਦਿਆਰਥੀਆਂ ਨੇ ਇੱਕ ਸੰਘਰਸ਼ ਸ਼ੁਰੂ ਕੀਤਾ, ਉਹਦੇ ਨਾਲ ਨਾਲ ਫਿਰ ਦੂਜੀਆਂ ਜਨਤਕ ਜਥੇਬੰਦੀਆਂ ਉਹਨਾਂ ਨੂੰ ਨਾਲ ਜੋੜਿਆ, ਉਹਨਾਂ ਨੂੰ ਤਾਲਮੇਲ ਵਿੱਚ ਰੱਖਿਆ ਤੇ ਆਪ ਲੋਕ ਕਿੰਨੇ ਵੱਡੇ ਪੱਧਰ ਤੇ ਇਹਦੇ ਵਿੱਚ ਆਏ ਨੇ। ਮਤਲਬ ਇੱਕ ਅੱਜ ਬਹੁਤ ਵੱਡੀ ਮਿਸਾਲ ਹੈ ਇੱਕ ਸੰਘਰਸ਼ ਦੀ ਵੀ ਕਈ ਚੀਜ਼ਾਂ ਪਿਛਲੇ ਸਮੇਂ ਦੇ ਵਿੱਚ ਸਮਾਜ ਵਿੱਚ ਖੜੋਤ ਵਿੱਚ ਸੀਗੀਆਂ, ਪਰ ਇਸ ਧਰਨੇ ਨੇ ਉਸ ਖੜੋਤ ਨੂੰ ਵੀ ਤੋੜਿਆ ਵੀ ਲੋਕ ਆਪੇ ਉੱਠ ਰਹੇ ਨੇ ਕਿਸੇ ਸਿਆਸੀ ਮਸਲੇ ਤੇ, ਤੇ ਇਹਦੇ ਕਰਕੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ, ਲੀਡਰਾਂ ਤੇ ਕਈ ਜਥੇਬੰਦੀਆਂ ਨੂੰ ਵੀ ਅੱਜ ਉਹਨਾਂ ਨੂੰ ਆਪ ਆਉਣਾ ਪੈ ਰਿਹਾ ਕਿਉਂਕਿ ਲੋਕਾਂ ਦਾ ਬਹੁਤ ਦਬਾਅ ਹੈ ਵੀ ਇਸ ਮਸਲੇ ਵਿੱਚ ਸ਼ਾਮਲ ਹੋਇਆ ਜਾਵੇ।
ਬਿਲਕੁਲ, ਬਹੁਤ ਸ਼ੁਕਰੀਆ ਤੁਸੀਂ ਗੱਲ ਕੀਤੀ। ਸੋ ਨੌਜਵਾਨ ਵੀ ਖੜੇ ਬਈ, ਹੁਣ ਜਿਹੜਾ ਇੱਥੇ ਲੰਗਰ ਚੱਲ ਰਿਹਾ, ਮੋਰਚਾ ਲੱਗਿਆ ਹੋਇਆ ਤੇ ਹੋਸਟਲ, ਫਿਰ ਤੁਸੀਂ ਹੋਸਟਲਾਂ 'ਚ ਰਹਿੰਦੇ ਕਿਤੇ?
ਨਹੀਂ ਜੀ, ਅਸੀਂ ਲੋਕਲ ਹਾਂ, ਅਸੀਂ ਉੱਦਾਂ ਪੜ੍ਹਦੇ ਹਾਂ ਇੱਥੇ।
ਤੁਸੀਂ ਲੋਕਲ ਜਿਹੜੇ ਹੋਸਟਲਾਂ 'ਚ ਰਹਿੰਦੇ ਆ, ਮੈਸ ਬੰਦ ਆ ਹੁਣ?
ਬਈ ਹੋਸਟਲਾਂ ਵਾਲੇ ਵੀ ਮੈਸ ਚੱਲੀ ਵੀ ਜਾਂਦੀ ਆ, ਪਰ ਜਿਹੜੇ ਆਪਣੇ ਪੰਜਾਬੀ ਭਰਾ ਆ ਸਾਰੇ ਇੱਥੇ ਹੀ ਛਕਦੇ ਆ। ਹੋਰ ਵੀ ਜਿਹੜੇ ਮੋਰਚੇ ਨਾਲ ਜੁੜੇ ਆ ਸਾਰੇ ਹੀ ਇੱਥੇ ਪ੍ਰਸ਼ਾਦਾ ਛਕਦੇ ਆ। ਸ਼ਾਮੀ ਲੰਗਰ ਸੇਵਾ ਲਾਈ ਹੋਈ ਆ ਪਿੰਡਾਂ ਦੀ, ਰੋਜ਼ ਲੰਗਰ ਆਉਂਦਾ, ਕਦੇ ਸੋਹਾਣਾ ਸਾਹਿਬ ਤੋਂ ਆ ਜਾਂਦਾ, ਬਾਕੀ ਬਾਈ ਹੁਣ ਲੈ ਕੇ ਆਏ ਅੱਜ ਕਰਤਾਰਪੁਰ ਤੋਂ ਲੰਗਰ।
ਤੁਸੀਂ ਨਾਰੇ ਲਾਈ ਜਾਂਦੇ ਸੀ ਮਟਰ ਪਨੀਰ ਦਾਲ, ਕੀ ਸੀ ਇੱਥੇ ਹੁਣ?
ਮਟਰ ਪਨੀਰ ਚੱਲੀ ਜਾਂਦਾ ਜੀ, ਦਾਲ ਮੱਖਣੀ ਚੱਲੀ ਜਾਂਦੀ ਹੈ, ਪੀਜੇ ਚੱਲੀ ਜਾਂਦੇ ਆ, ਬਰਗਰ ਚੱਲੀ ਜਾਂਦੇ ਆ, ਬਦਾਮਾਂ ਦੇ ਲੰਗਰ ਚੱਲੀ ਜਾਂਦੇ ਆ, ਲੱਸੀ ਦਾ ਲੰਗਰ ਚੱਲੀ ਜਾਂਦਾ ਜੀ, ਸਮੋਸੇ ਪੈਟੀਆਂ ਤਾਂ ਐਵੇਂ ਜਿਵੇਂ ਪਾਣੀ ਦਾ ਗਲਾਸ ਪੀ ਲਿਆ ਚੱਕ ਕੇ। ਮਤਲਬ ਬਹੁਤ ਪ੍ਰਫੁੱਲਤ ਹੈ ਜੀ, ਮਤਲਬ ਪੂਰੀ ਚੜ੍ਹਤ ਹੈ ਪੰਜਾਬੀਆਂ ਦੀ ਲੰਗਰ 'ਚ, ਤਾਂ ਪਤਾ ਹੀ ਹੈ ਤੁਹਾਨੂੰ, ਲੰਗਰ ਨੂੰ ਲੈ ਕੇ ਤਾਂ ਅਸੀਂ ਪਹਿਲੇ ਨੰਬਰ ਤੇ ਆਉਂਦੇ ਆ।
ਲੰਗਰ ਤਾਂ ਰੋਕ ਰੋਕ ਕੇ ਵੀ ਖਵਾਈ ਜਾਂਦੇ ਹੁੰਦੇ ਸੜਕਾਂ ਤੇ।
ਅਸੀਂ ਤਾਂ ਹਾਂਜੀ ਰੋਕ ਰੋਕ ਕੇ ਹੀ ਖਵਾਉਂਦੇ ਲੰਗਰ ਦਾ।
ਇੱਥੇ ਕੀ ਹਿਸਾਬ ਆ? ਇੱਥੇ ਹੁਣ ਕੋਈ ਹੋਰ ਬਾਹਰੋਂ ਵੀ ਆ ਕੇ ਛਕ ਜਾਂਦਾ ਭੁੱਖਾ ਕੋਈ ਗਰੀਬ ਗੁਰਬਾ?
ਅਸੀਂ ਤਾਂ ਖੁੱਲਾ ਸੱਦਾ ਦਿੱਤਾ ਹੋਇਆ ਜੀ, ਬਾਹਰੋਂ ਜਿਹੜਾ ਮਰਜ਼ੀ ਆਵੇ ਲੰਗਰ ਛਕੇ, ਸਟੂਡੈਂਟ ਹੋਵੇ, ਜੌਬ ਕਰਦਾ ਹੋਵੇ, ਮੁਲਾਜ਼ਮ ਹੈ, ਇਹ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਨੇ ਭਰਾ ਸਾਡੇ, ਇਹ ਵੀ ਛਕਦੇ ਆ, ਅਥਾਰਟੀ ਆ ਉਹ ਵੀ ਛਕਦੀ ਹੈ ਜੀ, ਸਟੂਡੈਂਟ ਹੈ, ਹੋਸਟਲਰ ਹੈ, ਸਾਰੀਆਂ ਜਿੰਨੇ ਵੀ ਸਾਰੀ ਜਥੇਬੰਦੀਆਂ ਸਾਰੇ ਲੰਗਰ ਛਕਦੇ ਆ ਜੀ ਇੱਥੇ।
ਕਿਸਾਨ ਅੰਦੋਲਨ ਦੇ ਵਿੱਚ ਵੀ ਇਹ ਗੱਲਾਂ ਚੱਲੀਆਂ ਸੀ ਬਈ ਡਾਂਗਾਂ ਭਾਵੇਂ ਸਾਡੇ ਬਾਅਦ ਚ ਮਾਰ ਲਿਓ, ਪਰ ਪਹਿਲਾਂ ਲੰਗਰ ਛਕੋ ਭਾਈ।
ਇੱਥੇ ਵੀ ਆਹੀ ਹਾਲ ਹੈ ਜੀ। ਇੱਥੇ ਵੀ ਅਸੀਂ ਐਂ ਕਹਿੰਦੇ ਹਾਂ, ਜਿਵੇਂ 20 ਤਰੀਕ ਨੂੰ ਇਕੱਠ ਸੀ, ਹੱਥੋਂ ਪਾਈ ਹੋਈ ਹੈ, ਜਿਵੇਂ ਪੁਲਿਸ ਨਾਲ ਝੜਪ ਵੀ ਹੋਈ ਹੈ, ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹਾਂ ਡਾਂਗਾ ਬਾਅਦ ਚ ਮਾਰ ਲਓ, ਪਹਿਲਾਂ ਤੁਸੀਂ ਲੰਗਰ ਹੀ ਛਕ ਲਓ ਜੀ ਸਾਡਾ। ਇੱਥੇ ਕਹਿੰਦੇ ਆ ਬਦਾਮ ਛਕ ਲਓ, ਲੰਗਰ ਛੱਡੋ, ਰੋਟੀ ਪਾਣੀ ਛੱਡੋ, ਤੁਸੀਂ ਬਦਾਮ ਛਕੋ, ਲੱਸੀ ਪੀਓ, ਪੀਜੇ ਖਾਓ, ਬਰਗਰ ਖਾਓ, ਕੋਈ ਚੱਕਰ ਨਹੀਂ ਜੀ ਲੰਗਰ ਤਾਂ।
ਲੰਗਰ 'ਚ ਕੋਈ ਵਿਤਕਰਾ ਨਹੀਂ ਕਿਸੇ ਨਾਲ?
ਨਹੀਂ, ਕਿਸੇ ਨਾਲ ਨਹੀਂ, ਨਹੀਂ ਨਹੀਂ ਸਭ ਵੈਸੇ ਵੀ ਅਸੀਂ ਕਿਸੇ ਨਾਲ ਕਿਸੇ ਚੀਜ਼ 'ਚ ਵਿਤਕਰਾ ਕਰਦੇ ਹੀ ਨਹੀਂ ਅਸੀਂ।
ਜੇ ਵੀਸੀ ਸਾਹਿਬ ਆਪੇ ਆ ਜਾਣ, ਉਹਨਾਂ ਨੂੰ ਵੀ ਛਕਾਓ?
ਲੰਗਰ ਛਕੋ, ਲੰਗਰ ਤੋਂ ਕਿਸੇ ਨੂੰ ਨਾ ਨਹੀਂ ਹੈ, ਲੰਗਰ ਤੋਂ ਕਾਹਦੀ ਨਾ ਹੈ ਜੀ, ਲੰਗਰ ਸਾਰਿਆਂ ਦਾ ਹੀ ਹੈ। ਪਰ ਵੀਸੀ ਸਾਹਿਬ ਨੂੰ ਰਿਕੁਐਸਟ ਹੈ ਕਿ ਛੇਤੀ ਤੋਂ ਛੇਤੀ senate ਦਾ ਸ਼ਡਿਊਲ ਜਾਰੀ ਕਰਨ, ਸਾਡੇ ਨਾਲ ਲੰਗਰ ਛਕਣ, ਬਦਾਮ ਖਾਣ, ਇੱਥੇ ਆ ਕੇ ਪੀਜੇ ਖਾਣ, ਚਾਹ ਪੀਣ ਸਾਡੇ ਨਾਲ ਸਟੂਡੈਂਟ ਸੈਂਟਰ ਤੇ। ਤੇ ਬਹੁਤ ਸਾਡੇ ਏਰੀਏ ਤੋਂ ਜਿਹੜੇ ਪਿੰਡ ਨੇ ਭਰਾਵਾਂ ਨੇ ਬਹੁਤ ਸੇਵਾ ਨਿਭਾਈ ਹੈਗੀ, ਹਰ ਪਿੰਡ ਦੀ ਡਿਊਟੀ ਲੱਗੀ ਹੋਈ ਹੈ।
ਨੌਜਵਾਨਾਂ ਨੂੰ ਤਾਂ ਕਹਿ ਦਿੰਦੇ ਆ ਬਈ ਤੱਤੇ ਚੱਲਦੇ ਨੌਜਵਾਨ ਇਦਾਂ, ਇਹਨਾਂ ਦਾ ਖੂਨ ਗਰਮ ਹੁੰਦਾ। ਤੁਸੀਂ ਕਹਿੰਦੇ ਸਟੂਡੈਂਟ ਸੈਂਟਰ ਤੇ ਬਹਿ ਕੇ ਸਾਡੇ ਨਾਲ ਚਾਹ ਚੂ ਪੀਓ, ਤੁਸੀਂ ਤਾਂ ਬਹੁਤ ਮਿੱਠੀਆਂ ਗੱਲਾਂ ਕਰ ਰਹੇ ਹੋ।
ਨਹੀਂ, ਖੂਨ ਤੱਤਾ ਜਿਹੜੀ ਚੀਜ਼ ਸਾਡੇ ਖਿਲਾਫ ਹੈ ਜੀ ਉਹਦੇ ਲਈ ਖੂਨ ਤੱਤਾ ਹੈ। ਮਾੜੀਆਂ ਚੀਜ਼ਾਂ ਲਈ ਸਾਡਾ ਖੂਨ ਤੱਤਾ ਹੈ, ਚੰਗੀਆਂ ਚੀਜ਼ਾਂ ਲਈ ਖੂਨ ਤੱਤਾ ਕਦੇ ਨਹੀਂ ਹੈਗਾ।
ਜੱਫੀ ਵੀ ਨਿੱਘ ਵਾਲੀ ਹੈ ਤੁਹਾਡੀ।
ਜੱਫੀ ਵੀ ਨਿੱਘ ਵਾਲੀ ਹੈ ਕਿ ਤੇ ਹੁਣ ਜੇ ਕੋਈ ਸਾਡੇ ਹੱਕਾਂ ਤੇ ਡਾਕਾ ਮਾਰੂਗਾ ਤਾਂ ਸਾਡਾ ਖੂਨ ਗਰਮ ਹੀ ਰਹਿਣਾ ਜੀ, ਉਬਾਲੇ ਵੀ ਮਾਰ ਸਕਦਾ, ਪਰ ਸਾਡਾ ਖੂਨ ਗਰਮ ਹੀ ਰਹਿਣਾ ਜੇ ਸਾਡੇ ਨਾਲ ਗਲਤ ਹੁੰਦਾ ਹੋਇਆ। ਸਾਡੇ ਨਾਲ ਸਹੀ ਚਲੋ ਜਿਵੇਂ ਮਰਜ਼ੀ ਆਓ, ਸਾਡੇ ਨਾਲ ਚਾਹ ਪੀਓ, ਜੱਫੀ ਪਾ ਕੇ ਬੈਠੋ, ਸਾਨੂੰ ਕੋਈ ਦਿੱਕਤ ਨਹੀਂ ਹੈ ਉਹ ਤੋਂ। ਤੇ ਸਾਰਿਆਂ ਨੂੰ ਕਹਿੰਦੇ ਆ, ਅਸੀਂ ਤਾਂ ਅਥਾਰਟੀ ਨੂੰ ਵੀ ਕਹਿੰਦੇ ਆ ਛੇਤੀ ਤੋਂ ਛੇਤੀ ਸ਼ਡਿਊਲ ਜਾਰੀ ਕਰੋ ਤੇ ਆਓ ਸਾਡੇ ਨਾਲ ਬੈਠੋ, ਲੰਗਰ ਛਕੋ, ਤੇ ਰਿਕੁਐਸਟ ਕਰਦੇ ਆ। ਤੇ
ਬਾਈ ਹੁਣ ਤੁਸੀਂ ਲੰਗਰ ਇੱਥੇ ਲੱਗਿਆ ਹੋਇਆ, ਤੁਸੀਂ ਸਾਰੇ ਵਿਦਿਆਰਥੀ ਇੱਥੇ ਲੱਗੇ ਹੋਏ ਹੋ, ਲੰਗਰ ਤਿਆਰ ਕਿੱਥੇ ਹੁੰਦਾ? ਚੁੱਲ੍ਹੇ ਵੀ ਤਪਾਏ ਹੋਏ ਤੁਸੀਂ?
ਹਾਂਜੀ ਬਾਈ, ਅਸੀਂ ਪਹਿਲੇ ਦਿਨ ਤੋਂ ਉਰੇ ਚਾਹ ਦਾ ਲੰਗਰ ਚੱਲਦਾ, ਕੌਫੀ ਚੱਲਦੀ, ਦੁੱਧ ਦਾ ਲੰਗਰ ਚੱਲ ਰਿਹਾ। ਬਾਈ ਉਹਨਾਂ ਦੀ ਰੋਜ਼ ਦੀ ਸੇਵਾ, ਰੋਜ਼ 50 ਕਿਲੋ ਦੁੱਧ ਲੈ ਕੇ ਆਉਂਦੇ ਆ।
ਕਿੱਥੋਂ?
ਕਰਤਾਰਪੁਰ ਤੋਂ, ਡੇਲੀ ਦੀ, ਜਿਹਦਨ ਦਾ ਪਹਿਲੇ।
ਕਰਤਾਰਪੁਰ ਕਿ ਪਿੰਡ ਦਾ ਨਾਂ ਕਿ ਸ਼ਹਿਰ ਕਰਤਾਰਪੁਰ ਤੋਂ?
ਕਰਤਾਰਪੁਰ ਪਿੰਡ ਜੀ ਆ, ਮੋਹਾਲੀ ਜ਼ਿਲ੍ਹੇ 'ਚ।
ਅੱਛਾ, ਮੋਹਾਲੀ ਜ਼ਿਲ੍ਹੇ 'ਚ ਹੀ ਹੈ।
ਹਾਂਜੀ।
ਅੱਛਾ, ਕਿੰਨਾ ਦੁੱਧ ਲੈ ਕੇ ਆਉਂਦੇ ਹੋ?
50 ਕਿਲੋ ਜੀ।
ਰੋਜ਼?
ਡੇਲੀ ਜੀ, ਡੇਲੀ।
ਇਹ ਅਸੀਂ ਹੁਣ ਉਬਾਲ ਲੈਂਦੇ ਆ ਜੀ, ਫਿਰ ਸਵੇਰੇ ਕੰਮ 'ਚ ਆ ਜਾਂਦਾ, ਨਹੀਂ ਅਸੀਂ ਚਾਹ ਵੀ ਬਣਾ ਲੈਂਦੇ ਆ, ਉਹਦੀ ਕੌਫੀ ਵੀ ਬਣਾ ਲੈਂਦੇ ਆ ਕੰਮ। ਹਾਂਜੀ।
ਡੇਲੀ ਦਾ 2 ਕੁਆਂਟਲ ਦੇ ਆਸ-ਪਾਸ ਦੁੱਧ ਲੱਗ ਜਾਂਦਾ।
ਆ ਜਾਂਦਾ ਆਪਣੇ ਆਪ?
ਹਾਂਜੀ, ਸੇਵਾ ਫੁੱਲ ਆ ਰਹੀ ਹੈ।
ਜੀ, ਆ ਜਾਂਦਾ ਆ, ਲੰਘ ਜਾਂਦਾ, ਆ ਜਾਂਦਾ, ਫੇਰ ਲੰਘ ਜਾਂਦਾ ਜੀ।
ਪਤਾ ਹੀ ਨਹੀਂ ਲੱਗਦਾ ਕੌਣ ਸੇਵਾ ਦੇ ਕੇ ਜਾ ਰਿਹਾ, ਕਿੱਥੋਂ ਆ ਰਹੀ ਹੈ।
ਹਾਂਜੀ ਹਾਂਜੀ।
ਬਾਈ 50 ਵੀ ਪਿੰਡ ਚੋਂ ਇਕੱਠਾ ਕਰਦੇ ਆ ਦੁੱਧ?
ਹਾਂਜੀ ਹਾਂਜੀ, ਸਾਡੇ ਆਪਣਾ ਨੌਜਵਾਨ ਮੁੰਡੇ ਆ ਜੀ, ਆਪਣਾ ਸਰਕਲ ਬਣਿਆ ਵਾ ਜੀ, ਗਰੁੱਪ ਬਣਿਆ ਹੋਇਆ ਸਾਡਾ ਮੁੰਡਿਆਂ ਦਾ। ਅਸੀਂ ਰਲ ਮਿਲ ਕੇ ਸਾਰਾ ਆਪਣਾ ਸਹਿਯੋਗ ਨਾਲ ਦੁੱਧ ਲਿਆ ਰਹੇ ਹਾਂ ਜੀ।
ਦੁੱਧ ਤਾਂ ਬਾਈ ਕਹਿੰਦੇ ਪਿੰਡਾਂ 'ਚ ਵੀ ਹੁਣ ਭੋਰਾ ਭੋਰਾ ਰਹਿ ਗਿਆ, ਲੋਕ ਮਤਲਬ।
ਨਹੀਂ ਜੀ, ਬਾਬੇ ਨਾਨਕ ਦੀ ਸਾਡੇ ਪਿੰਡ ਤੇ ਕਿਰਪਾ ਜੀ। ਸਾਡਾ ਕਰਤਾਰਪੁਰ ਪਿੰਡ ਤੁਸੀਂ ਕਦੇ ਵੀ ਵਿਜ਼ਿਟ ਕਰਕੇ ਦੇਖ ਲਿਓ, ਸਾਰੇ ਪਿੰਡ 'ਚ ਤੁਹਾਨੂੰ ਪਸ਼ੂ ਮਿਲਣਗੇ ਤੇ ਘੱਟੋ ਘੱਟ ਜੇ ਜ਼ਿਆਦਾ ਨਹੀਂ ਸਾਡੇ ਪਿੰਡ ਇਕੱਲੇ ਪਿੰਡ 'ਚ 40 ਜਾਂ 50 ਜਾਂ 60 ਕੁਇੰਟਲ ਦੁੱਧ ਡੇਲੀ ਦਾ ਸਾਡੇ ਪਿੰਡ 'ਚ ਹੈ ਜੀ, ਇਕੱਲੇ ਪਿੰਡ 'ਚ ਸਾਡੇ 'ਚ।
ਉੱਥੋਂ ਆਉਂਦਾ ਹੈ?
ਹਾਂ, ਨਹੀਂ, ਸਾਡੀ ਚੰਡੀਗੜ੍ਹ 'ਚ ਸਪਲਾਈ ਹੈ ਜੀ, ਦੁੱਧ ਦਾ ਕੰਮ ਹੈ ਸਾਰੇ ਮੁੰਡਿਆਂ ਦਾ ਜੀ।
ਅੱਛਾ।
ਹਾਂਜੀ ਹਾਂਜੀ।
ਵੀ ਬੰਦੇ ਨਾਲ ਉਹ ਜਿਹੜਾ ਕੰਮ ਕਰਦਾ ਹੁੰਦਾ ਸੋਚਦਾ ਅਗਲਾ ਵੀ ਚੱਲ ਅਸੀਂ ਇਦਾਂ ਹਿੱਸਾ ਪਾ ਦਈਏ।
ਹਾਂਜੀ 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 ਹਾਂਜੀ।
ਪਰ ਤੁਸੀਂ ਸਟੂਡੈਂਟਸ ਦੇ ਇੱਥੇ ਕਿਉਂ ਪਾਇਆ ਹਿੱਸਾ? ਮਤਲਬ ਕੋਈ ਬੰਦਾ ਇਹ ਸੋਚਦਾ ਬੰਦਾ ਵੀ ਉੱਥੇ ਗੁਰੂ ਘਰ 'ਚ ਦੇ ਦਈਏ, ਐਂ ਕਰੀਏ ਕਿ ਮੰਦਿਰ ਮਾਸੀ ਕੋ ਉੱਥੇ ਦੇ।
ਹੁਣ ਇਹ ਯੂਨੀਵਰਸਿਟੀ ਹੈ ਜੀ, ਇਹ ਹੈ ਤਾਂ ਆਪਣੇ ਪੰਜਾਬ ਦੇ ਪਿੰਡ ਉਜਾੜ ਕੇ ਬਣਾਈ ਹੋਈ ਨਾ ਜੀ। ਹੁਣ ਉਹ ਆਪਣੇ ਬੱਚੇ ਹੀ ਪੜ੍ਹਦੇ ਨੇ ਜੀ, ਠੀਕ ਹੈ ਨਾ ਜੀ ਗੱਲ। ਇਹ ਚੀਜ਼ਾਂ ਨੂੰ ਦੇਖ ਕੇ ਹੁਣ ਸਰਕਾਰ
ਬੰਦਾ ਦਾਨ ਕਰਦਾ ਵੀ ਮੇਰਾ ਦਾਨ ਲੱਗ ਜਵੇ, ਪ੍ਰਫੁੱਲਿਤ ਹੋਵੇ।
ਨਹੀਂ, ਗੱਲ ਪਤਾ ਕਿ ਹੁਣ ਇਹ ਵੀ ਆਪਣੇ ਹਾਂ, ਦਾਨ ਲੱਗ ਗਿਆ ਜੀ, ਦਾਨ ਲੱਗ ਗਿਆ ਜੀ।
ਲੱਗ ਗਿਆ ਦਾਨ ਤੁਹਾਡਾ ਲੱਗਦਾ?
ਇਹ ਬਾਬੇ ਨਾਨਕ ਦਾ ਲੰਗਰ ਹੈ ਜੀ। ਇਹ ਜਦੋਂ ਜਿੱਥੇ ਕਿਤੇ ਲੋੜ ਪੈਂਦੀ ਹੈ, ਪੰਜਾਬੀ ਸਭ ਤੋਂ ਮੂਹਰੇ ਪਹਿਲਾਂ ਲੰਗਰ ਜਾਂਦਾ, ਸਭ ਤੋਂ ਜਿੱਥੇ ਵੀ ਚੱਲਦਾ ਹੋਵੇ, ਸਭ ਤੋਂ ਪਹਿਲਾਂ ਲੰਗਰ ਜਾਂਦਾ ਜੀ ਪੰਜਾਬੀਆਂ ਦਾ।
ਜਿੱਥੇ ਵੀ ਚੱਲਦਾ ਹੋਵੇ ਲੰਗਰ।
ਧਰਨੇ ਦੇਖ ਲਓ ਤੁਸੀਂ, ਦਿੱਲੀ ਧਰਨੇ ਲੱਗੇ, ਉਰੇ ਮਟਕਾ ਚੌਂਕ ਤੇ ਧਰਨਾ ਲੱਗਿਆ ਤਾਂ ਮਟਕਾ ਚੌਂਕ ਤੇ ਵੀ ਸਾਡੇ ਪਿੰਡ ਦੀ ਦੋਏ ਦੋਏ ਟਾਈਮ ਦੀ ਸੇਵਾ ਆਉਂਦੀ ਦੁੱਧ ਦੀ, ਪਹਿਲਾਂ ਤੋਂ ਹੀ, ਸ਼ੁਰੂ ਤੋਂ ਜੀ। ਹਾਂਜੀ, ਇਹ ਚੀਜ਼ਾਂ ਜੀ। ਹੁਣ ਬਾਕੀ ਸਰਕਾਰ ਨੂੰ ਸੋਚਣਾ ਚਾਹੀਦਾ ਜੀ ਇਹ ਤਾਂ ਵੀ ਜਿਹੜੀਆਂ।
ਦੁੱਧ ਵਾਲਾ ਪਿੰਡ ਆ ਤੁਹਾਡਾ?
ਹਾਂਜੀ, ਦੁੱਧ ਵਾਲਾ ਪਿੰਡ ਜੀ।
ਇਹਨਾਂ ਦਾ ਸਾਨੂੰ ਪੂਰਾ ਸਾਥ ਹੈ ਜੀ।
ਹਾਂਜੀ
ਇਹਨਾਂ ਨੇ ਭੱਠੀਆਂ ਵੀ ਲਾ ਕੇ ਦਿੱਤੀਆਂ ਸਾਨੂੰ। ਕੋਈ ਇਹ ਕਹਿੰਦੇ ਆ ਜੋ ਮਰਜ਼ੀ ਚਾਹੀਦਾ ਉਹ ਦੇ ਦਿਓ ਸਾਨੂੰ।
ਪਿੰਡ ਦੀ ਵੇਲ ਦੇ ਵਿੱਚੋਂ ਭਾਂਡੇ ਜਿੱਦਾਂ ਹੈ?
ਹਾਂਜੀ, ਭਾਂਡੇ ਆਏ ਵੀ ਆਪਣੇ ਪਹਿਲੇ ਦਿਨ ਤੋਂ ਜੀ।
ਪਿੰਡ ਦੇ।
ਹਾਂਜੀ ਹਾਂ, ਭੱਠੀਆਂ, ਭਾਂਡੇ, ਥਾਲ, ਗਲਾਸ, ਸਾਰਾ ਕੁਛ ਹੈ ਜੀ। ਪੂਰਾ ਸਹਿਯੋਗ ਹੈ ਜੀ ਪਿੰਡ ਦੇ ਨੌਜਵਾਨਾਂ ਦਾ ਜੀ। ਉਹ ਕਹਿੰਦੇ ਵੀ ਦੱਸੋ ਕੀ ਚਾਹੀਦਾ, ਅਸੀਂ ਤੁਹਾਡੇ ਨਾਲ ਹਾਂ ਜੀ। ਅੱਜ ਆਪਣੇ ਪਿੰਡ ਦਾ ਦੂਜੀ ਵਾਰੀ ਵਾਰੀ ਹੈ ਜੀ ਪ੍ਰਸ਼ਾਦੇ ਦੀ, ਮਟਰ ਪਨੀਰ ਦੀ ਜੀ। ਹਾਂਜੀ।
ਤੇ ਬਈ ਲੰਗਰ 'ਚ ਕੀ ਕੁਛ ਚੱਲਦਾ, ਮਤਲਬ ਕਿਹੜੀ ਕਿਹੜੀ ਆਈਟਮਾਂ ਤਿਆਰ ਹੁੰਦੀਆਂ?
ਇੱਥੇ ਹੁਣ ਜੀ ਜਿੱਦਾਂ ਦਾਲ ਆ ਜੀ, ਮਿਕਸ ਸਬਜ਼ੀ ਆ, ਉਹ ਦੁਪਹਿਰੇ ਸੀ, ਹੁਣ ਮਟਰ ਪਨੀਰ ਲੈ ਕੇ ਆਏ ਆ। ਇਹ ਇਦਾਂ ਚੱਲਦਾ ਰਹਿੰਦਾ ਜੀ ਕੁਛ ਨਾ ਕੁਛ।
ਸੇਵਾਦਾਰਾਂ ਦੀ ਬਹੁਤ ਲੋੜ ਪੈਂਦੀ ਹੁੰਦੀ, ਇੰਨੇ ਬੰਦੇ ਛਕ ਰਹੇ ਪ੍ਰਸ਼ਾਦਾ, ਇਹ ਬਰਤਨ ਧੋਣੇ ਵੀ ਆ, ਵਰਤਾਉਣਾ ਵੀ ਆ।
ਹਾਂਜੀ, ਇਹ ਦੇਖੋ ਜੀ ਨਾਲ ਦੀ ਨਾਲ ਧੋ ਰਹੇ ਆ ਜੀ, ਸਟੂਡੈਂਟ ਹੀ ਧੋਂਦੇ ਆ, ਜਿਹੜਾ ਵੀ ਆਉਂਦਾ ਉਹ ਆਪਣੀ ਸੇਵਾ ਕਰਕੇ ਜਾਂਦਾ ਜੀ ਇੱਥੇ। ਹਾਂਜੀ,
ਇਹ ਵਿਦਿਆਰਥੀਆਂ ਦਾ ਫਿਰ ਕਿੱਦਾਂ ਤੁਸੀਂ ਪ੍ਰਬੰਧ ਚਲਾਇਆ ਲੰਗਰ ਸੇਵਾ ਜਿਹੜੀ ਅਲੱਗ ਬੈਨਰ ਲਾਇਆ ਹੋਇਆ ਇਹ?
ਇਹ ਸਾਰਾ ਕੁਝ ਹੌਲੀ ਹੌਲੀ ਹੋਇਆ ਜੀ 2-4 ਦਿਨਾਂ 'ਚ ਨਾ ਇਕੱਠਾ। ਪਹਿਲਾਂ ਇੱਕ ਟੈਂਕਰ ਆਇਆ ਜੀ, ਹੁਣ ਦੋ ਆ ਗਏ। ਸਮਾਨ ਭਾਂਡੇ ਸਾਰੇ ਇਦਾਂ ਹੀ ਇਕੱਠੇ ਹੋ ਰਹੇ ਆ ਜੀ ਹੌਲੇ ਹੌਲੇ। ਭੱਠੀਆਂ ਆ ਗਈਆਂ ਜੀ ਹੁਣ, ਯਾਨੀ ਕਿ ਤੰਬੂ ਅਸੀਂ ਗੱਡ ਰਹੇ ਹਾਂ ਹੌਲੇ ਹੌਲੇ, ਗੱਡ ਹੋ ਗਏ ਚੰਗੀ ਤਰ੍ਹਾਂ ਹੁਣ।
ਸਾਡੀ ਲੰਗਰ ਕਮੇਟੀ ਬਣੀ ਹੋਈ ਹੈ, ਸਾਰਾ ਕੰਮ ਸਿਸਟਮੈਟਿਕ ਵੇ ਨਾਲ ਹੁੰਦਾ। ਕੋਈ ਵੀ ਐ ਨਹੀਂ ਹੈ ਵੀ ਕਲੈਸ਼ ਹੋ ਰਹੇ ਪਿੰਡ ਵੀ ਦੋਨੋਂ ਪਿੰਡ ਲੈ ਕੇ ਆ ਗਏ, ਸਾਰਿਆਂ ਦੀ ਡਿਊਟੀ ਲੱਗੀ ਹੋਈ ਹੈ। ਜਿਹੜਾ ਪਿੰਡ ਅੱਜ ਲੈ ਕੇ ਆ ਗਿਆ, ਕੱਲ੍ਹ ਨੂੰ ਕਿਸੇ ਹੋਰ ਪਿੰਡ ਨੂੰ ਸੇਵਾ ਦਿੱਤੀ ਹੋਈ ਹੈ। ਸਾਰਾ ਸਿਸਟਮੈਟਿਕ ਵੇ ਨਾਲ ਚੱਲ ਰਿਹਾ ਐਨ।
ਬਈ ਹੁਣ ਅੱਗੇ ਫਿਰ ਜਿੱਦਾਂ 25 ਤੋਂ ਤੁਹਾਨੂੰ ਲੱਗਦਾ ਵੀ ਹੱਲ ਹੋ ਜਾਣਾ ਇਹ ਬਈ ਕੀ?
ਹਾਂ ਜੀ ਹਾਂ, ਹੱਲ ਹੋਏ ਜਾਣਾ ਜੀ 25 ਤੋਂ ਪਹਿਲਾਂ। ਉਹਨਾਂ ਨੇ ਅੱਜ ਵੀਡੀਓ ਵੀ ਜਾਰੀ ਕੀਤੀ ਹੈ ਕਿ ਅਸੀਂ ਗੱਲਬਾਤ ਕਰਦੇ ਹਾਂ। ਤੇ
ਕਿੰਨੇ ਕੁ ਪਰਸੈਂਟ ਚਾਂਸ ਆ, ਮਤਲਬ ਜੇ ਆਪਾਂ ਗੱਲ ਕਰੀਏ, ਕੁਛ ਮਾੜੀ ਮੋਟੀ ਮਨ 'ਚ ਕੋਈ ਸ਼ੰਕਾ ਵੀ ਹੈਗੀ ਆ?
ਹਾਂ ਜੀ, ਸ਼ੰਕਾ ਕੋਈ ਵੀ ਨਹੀਂ ਹੈਗੀ। ਜਿਵੇਂ ਅੱਜ ਉਹਨਾਂ ਦੀ ਵੀਡੀਓ ਆਈ ਹੈ, ਸ਼ਡਿਊਲ ਉਹਨਾਂ ਨੇ ਜਾਰੀ ਕਰਨ ਨੂੰ ਕਿਹਾ ਹੈ, ਉਹਨਾਂ ਦੀ ਮੀਟਿੰਗ ਹੈ ਕਿਸੇ ਨਾਲ, ਤੇ ਅੱਜ ਤੁਸੀਂ ਸੋਸ਼ਲ ਮੀਡੀਆ ਤੇ ਪੀਯੂ ਪਲਸ ਤੇ ਜਿਹੜੇ ਯੂਨੀਵਰਸਿਟੀ ਦੇ ਪੇਜ ਬਣੇ ਹੋਏ ਆ ਉਹਨਾਂ ਤੇ ਦੇਖ ਲਓਗੇ ਤੁਸੀਂ। ਉਹਨਾਂ ਨੇ ਕਿਹਾ ਕਿ ਸ਼ਾਂਤੀਮਈ ਢੰਗ ਨਾਲ ਤੁਸੀਂ ਬੈਠੇ ਰਹੋ ਵੀ ਅਸੀਂ ਹੱਲ ਕਰਦੇ ਹਾਂ, ਸ਼ਡਿਊਲ ਜਾਰੀ ਕਰਦੇ ਹਾਂ ਥੋੜੇ ਦਿਨਾਂ 'ਚ। ਤੇ ਸਾਨੂੰ ਬਹੁਤ ਆਸ ਹੈ, ਵੈਸੇ ਆਸ ਹੈਗੀ ਹੈ, ਆਸ ਨਹੀਂ ਵੀ ਹੋਈ ਤਾਂ ਅਸੀਂ ਬੈਠੇ ਹਾਂ ਜੀ।
ਮੈਂ ਤਾਂ ਕਹਿੰਦਾ ਜੇ ਇੱਕ ਵਾਰੀ ਹੁੰਦੀ ਆ ਹਮੇਸ਼ਾ ਵੀ, ਪਰ ਇੱਕ ਗੱਲ ਹੁੰਦੀ ਵੀ ਜੇ ਨਾ ਹੋਇਆ ਤਾਂ ਫਿਰ ਤੁਹਾਡੀ ਸੇਵਾ ਲੰਗਰ ਦੀ ਆ ਹੁਣ।
ਫਿਰ ਦਿੱਲੀ ਆ। ਨਹੀਂ, ਕਿਸਾਨ ਧਰਨੇ ਵਾਲਾ ਫਿਰ ਰੂਪ ਲੈ ਲੈਣਾ ਜੀ, ਅਸੀਂ ਤਿਆਰੀ ਖਿੱਚੀ ਹੋਈ ਆ ਆਪਾਂ।
ਠੰਡ ਆ ਰਹੀ ਅੱਗੇ।
ਮੈਂ ਕਹਿੰਦਾ ਚਾਹੇ ਬਰਫ਼ ਪੈ ਜਾਵੇ, ਅਸੀਂ ਤਿਆਰੀ ਖਿੱਚੀ ਹੋਈ ਹੈ ਜੀ ਪੂਰੀ। ਆਪੇ ਅਸੀਂ ਤੰਬੂ ਗੱਡਦੇ ਨੇ, ਸਾਡੇ ਕੋਲ ਬਹੁਤ ਟੈਂਟ, ਸਮਾਨ ਸਾਰਾ ਕੁਝ ਪਿਆ, ਭਰਾਵਾਂ ਦਾ ਸਾਥ ਹੈ, ਨਾਲ ਦੇ ਪਿੰਡਾਂ ਦਾ ਸਹਿਯੋਗ ਹੈ, ਪੰਜਾਬ ਦਾ ਕਿਸਾਨ ਜਥੇਬੰਦੀਆਂ ਦਾ, ਬੁਲਾਰਿਆਂ ਦਾ, ਸਟੂਡੈਂਟਾਂ ਦਾ, ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਸਾਰੇ ਜਿੰਨੇ ਵੀ ਸਟੇਟਾਂ ਸਾਰੇ ਜਵਾਕ ਪੜ੍ਹਦੇ, ਸਾਰਿਆਂ ਦਾ ਸਾਨੂੰ ਸਾਥ ਹੈ। ਅਸੀਂ ਤੰਬੂ ਗੱਡਣੇ ਨੂੰ ਤਿਆਰ ਹੈਗੇ, ਇਹਨੂੰ ਵੱਡਾ ਰੂਪ, ਧਰਨੇ ਨੂੰ ਵੱਡਾ ਰੂਪ ਦੇਣ ਨੂੰ ਵੀ ਤਿਆਰ ਹੈਗੇ ਅਸੀਂ, ਜੇ ਅਥਾਰਟੀ ਨਹੀਂ ਮੰਨਦੀ।
ਸੋ ਬਿਲਕੁਲ, ਸੋ ਇਹ ਖਾਸੀਅਤ ਹੈ ਪੰਜਾਬ ਦੀ, ਜਦੋਂ ਇੱਥੇ ਪ੍ਰੋਟੈਸਟ ਚੱਲਦੇ ਆ, ਪ੍ਰੋਟੈਸਟ ਇੱਕ ਪਾਸੇ ਆ, ਮੰਗਾਂ ਇੱਕ ਪਾਸੇ ਆ, ਗੱਲਾਂ ਬਾਤਾਂ, ਸਪੀਚਾਂ, ਨਾਅਰੇ ਉਹ ਸਾਰੇ ਇੱਕ ਵੱਖਰੇ ਸਾਈਡ ਤੇ ਆ, ਪਰ ਇਹ ਗੁਰੂ ਕਾ ਲੰਗਰ ਇੱਕ ਪਾਸੇ ਆ। ਜਦੋਂ ਪੰਜਾਬ ਦੇ ਵਿੱਚ ਪ੍ਰੋਟੈਸਟ ਚੱਲਦੇ ਆ ਤਾਂ ਉਹਨਾਂ ਦੇ ਵਿੱਚ ਇਹ ਪੰਜਾਬ ਦੇ ਰੰਗ ਹੈ ਜਿਹੜੇ ਅਕਸਰ ਹੀ ਸ਼ਾਮਲ ਹੋ ਜਾਂਦੇ ਆ। ਸੋ ਇਹ ਲੰਗਰ ਚੱਲ ਰਿਹਾ ਤੇ ਖਾਸ ਗੱਲ ਇਹ ਹੈ ਕਿ ਉਹਨਾਂ ਸਿਧਾਂਤਾਂ ਦੇ ਉੱਤੇ ਹੀ ਚੱਲ ਰਿਹਾ ਕਿ ਜੇਕਰ ਵਿਰੋਧੀ ਵੀ ਆ ਕੇ ਕਹਿੰਦਾ ਭਾਈ ਮੈਂ ਲੰਗਰ ਛਕਣਾ, ਉਹਨੂੰ ਕਹੋ ਆਓ ਜੀ ਬੈਠੋ, ਜੀ ਆਇਆਂ ਨੂੰ। ਉਸੇ ਤਰ੍ਹਾਂ ਚੱਲ ਰਿਹਾ। ਚੁੱਲ੍ਹੇ ਜੇ ਤਪ ਰਹੇ ਆ ਤਾਂ ਉਹ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ, ਸਾਰਿਆਂ ਲਈ ਇੱਕੇ ਥਾਂ ਖਾਣਾ ਪੱਕ ਰਿਹਾ, ਇੱਕੇ ਥਾਂ ਤੋਂ ਵਰਤਾਇਆ ਜਾ ਰਿਹਾ, ਕੋਈ ਵੀ ਆ ਕੇ ਛਕੇ, ਇੱਕ ਹੀ ਥਾਂ ਸੇਵਾ ਸਾਂਝੇ ਰੂਪ ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਇਹ ਯੂਨੀਵਰਸਿਟੀ ਦੇ ਵਿੱਚ ਲੱਗੇ senate ਬਹਾਲ ਕਰਨ ਵਾਲੇ ਮੋਰਚੇ ਦੇ ਜਿਹੜੇ ਵੱਖੋ ਵੱਖਰੇ ਰੰਗ ਹੈ ਉਹ ਤੁਹਾਡੇ ਤੱਕ ਲੈ ਕੇ ਆਏ ਆ। ਤੁਹਾਨੂੰ ਇਹ ਗੱਲਾਂ ਕਿਸ ਤਰ੍ਹਾਂ ਲੱਗਦੀਆਂ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.